ਜੇਕਰ ਤੁਸੀਂ ਵੀ ਸ਼ਾਮ ਦੇ ਸਮੇਂ ਸਰੂਰ ਦੇ ਵਿੱਚ ਰਹਿਣ ਦੇ ਸ਼ੌਕੀਨ ਹੋ ਤਾਂ ਫਿਰ ਇਹ ਖਬਰ ਤੁਹਾਡੇ ਲਈ ਹੈ।
Ludhiana ਦੇ ਹਰ ਇੱਕ ਪੁਆਇੰਟ ਤੇ ਬਦਲ ਕੇ ਨਾਕਾ ਲੱਗਦਾ, ਸਰਪ੍ਰਾਈਜ਼ ਨਾਕੇ ਹੁੰਦੇ ਨੇ, ਇਹਨਾਂ ਦੇ ਚਲਾਨ ਕੀਤੇ ਜਾਂਦੇ ਨੇ। ਜੇ ਜ਼ਿਆਦਾ ਮਤਲਬ ਅਲਕੋਹਲ ਹੁੰਦੀ, ਉਹਦੀ ਗੱਡੀ ਇੰਪਾਊਂਡ ਕਰ ਦਿੰਦੇ ਆ।
ਕੋਈ ਵੀ ਡਰਿੰਕ ਕਰਕੇ ਜਾਂਦਾ ਹੈ ਤਾਂ ਇਹ ਅਲਕੋਹਲ ਮੀਟਰ ਜਿਹੜਾ ਹੈ ਉਹ ਦੱਸ ਦਿੰਦਾ ਹੈ ਕਿ ਇਹਦੇ ਵਿੱਚ ਅਲਕੋਹਲ ਦੀ ਕਿੰਨੀ ਮਾਤਰਾ ਜਿਹੜੀ ਹੈ ਉਹ ਆਂਦੀ ਹੈ।
ਅਸੀਂ ਖੜੇ ਆ 8 ਵਜੇ ਤੋਂ ਲੈ ਕੇ 6 ਚਲਾਨ ਤਾਂ ਹੀ ਕਰ ਚੁੱਕੇ ਆ, ਬਾਕੀ ਕਰ ਰਹੇ ਆ। 11 ਵਜੇ ਤੱਕ ਸਾਡੀ ਨਾਕਾਬੰਦੀ ਹੈ। ਜਿਵੇਂ ਅੱਜ ਕਿਸੇ ਦਾ ਚਲਾਨ ਅਸੀਂ ਕਰਤਾ, ਉਹਦਾ 5000 ਰੁਪਏ ਫਾਈਨ ਆ। ਉਹ ਅਗਲੇ ਨੈਕਸਟ ਵੀਕ ਉਹ ਫੇਰ ਫੜਿਆ ਜਾਂਦਾ, ਉਹਦਾ ਆਟੋਮੈਟਿਕਲੀ 10,000 ਹੋ ਜਾਣਾ। ਜੇ ਤੁਹਾਡਾ ਡਰਿੰਕ ਕਰਨ ਨੂੰ ਦਿਲ ਕਰਦਾ ਤੇ ਤੁਸੀਂ ਆਪਣੀ ਘਰੇ ਬਹਿ ਕੇ ਕਰੋ, ਜਾਂ ਕਿਤੇ ਫੰਕਸ਼ਨ ਜਾਣਾ, ਆਪਣਾ ਨਾਲ ਡਰਾਈਵਰ ਲੈ ਕੇ ਜਾਓ। ਤੁਹਾਡੀ ਮਾੜੀ ਜਿਹੀ ਗਲਤੀ ਦੂਸਰੇ ਦੇ ਪਰਿਵਾਰ ਨੂੰ ਖਤਰੇ 'ਚ ਪਾ ਸਕਦੀ ਹੈ।
ਜੇਕਰ ਤੁਸੀਂ ਵੀ ਸ਼ਾਮ ਦੇ ਸਮੇਂ ਸਰੂਰ ਦੇ ਵਿੱਚ ਰਹਿਣ ਦੇ ਸ਼ੌਕੀਨ ਹੋ ਤਾਂ ਫਿਰ ਇਹ ਖਬਰ ਤੁਹਾਡੇ ਲਈ ਹੈ ਔਰ ਖਾਸ ਕਰਕੇ ਉਹਨਾਂ Ludhiana ਵਾਸੀਆਂ ਲਈ ਜੋ ਸੇਫ ਡਰਾਈਵਿੰਗ ਚਾਹੁੰਦੇ ਨੇ। ਤਾਂ ਦੱਸ ਦਈਏ ਕਿ ਸਮਰਾਲਾ ਚੌਂਕ ਦੇ ਵਿੱਚ ਇਸ ਵਕਤ ਡਰਿੰਕ ਐਂਡ ਡਰਾਈਵ ਦਾ ਨਾਕਾ ਜਿਹੜਾ ਹੈ ਉਹ ਪੁਲਿਸ ਵੱਲੋਂ ਲਗਾਇਆ ਗਿਆ ਹੈਗਾ ਔਰ ਖਾਸ ਕਰਕੇ ਜਿਹੜੇ ਸਰੂਰ ਦੇ ਸ਼ੌਕੀਨ ਨੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਔਰ ਡਰਿੰਕ ਐਂਡ ਡਰਾਈਵ ਦੇ ਇਸ ਨਾਕੇ ਦੇ ਵਿੱਚ ਅਗਰ ਗੱਲ ਕਰੀਏ ਤਾਂ ਹੁਣ ਤੱਕ ਚਾਰ ਚਲਾਨ ਜਿਹੜੇ ਨੇ ਕੱਟੇ ਜਾ ਚੁੱਕੇ ਨੇ, ਯਾਨੀ ਕਿ ਚਾਰ ਉਹ ਲੋਕ ਪੁਲਿਸ ਦੇ ਕਾਬੂ ਆ ਚੁੱਕੇ ਨੇ ਜਿਹੜੇ ਸ਼ਾਮ ਦੇ ਸਮੇਂ ਸਰੂਰ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਯਾਨੀ ਕਿ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਏਐਸਆਈ ਦੀਪਕ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਟੀਮ ਵੱਲੋਂ ਨਾਕਾ ਲਗਾਇਆ ਗਿਆ ਹੈਗਾ। ਚੈੱਕ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਬਲੋਇੰਗ ਕਰਾਈ ਜਾ ਰਹੀ ਹੈ। ਇੱਥੇ ਪਾਈਪ ਦੇ ਵਿੱਚ ਹਵਾ ਮਾਰਨੀ ਪੈਂਦੀ ਹੈ, ਬਲੋ ਕਰਨਾ ਪੈਂਦਾ ਹੈ, ਤਾਂ ਅਲਕੋਹਲ ਮੀਟਰ ਦੇ ਵਿੱਚ ਉਹਦੀ ਰੀਡਿੰਗ ਆਂਦੀ ਹੈ। ਇੱਧਰ ਦਿਖਾ ਦਿਓ ਕਿ ਕਿਸ ਤਰ੍ਹਾਂ ਇਹ ਵਰਕ ਕਰਦਾ ਹੈ। ਅਗਰ ਕੋਈ ਵੀ ਡਰਿੰਕ ਕਰਕੇ ਜਾਂਦਾ ਹੈ ਤਾਂ ਇਹ ਅਲਕੋਹਲ ਮੀਟਰ ਜਿਹੜਾ ਹੈ ਉਹ ਦੱਸ ਦਿੰਦਾ ਹੈ ਕਿ ਇਹਦੇ ਵਿੱਚ ਅਲਕੋਹਲ ਦੀ ਕਿੰਨੀ ਮਾਤਰਾ ਜਿਹੜੀ ਹੈ ਉਹ ਆਂਦੀ ਹੈ। ਇਸ ਲਈ ਇੱਧਰ ਇਹਨਾਂ ਨੂੰ ਜਿਹੜਾ ਪਹਿਲਾਂ ਹਵਾ ਮਾਰਨੀ ਪੈਂਦੀ ਹੈ, ਯਾਨੀ ਕਿ ਪਹਿਲਾਂ ਦੱਸਣਾ ਪੈਂਦਾ ਹੈਗਾ ਪਾਈਪ ਦੇ ਵਿੱਚ ਕਿ ਤੁਸੀਂ ਬਲੋ ਕਰਨਾ ਹੈ, ਪਾਈਪ ਦੇ ਵਿੱਚ ਹਵਾ ਮਾਰਨੀ ਹੈ, ਬਰੀਥ ਕਰਨੀ ਹੈ। ਉਸ ਬਰੀਥ ਦੇ ਨਾਲ ਪਤਾ ਲੱਗਦਾ ਹੈ ਕਿ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਜਾਂ ਨਹੀਂ। ਅਗਰ ਕੋਈ ਕਨਫਿਊਜ਼ਨ ਹੁੰਦੀ ਹੈ ਤਾਂ ਦੁਬਾਰਾ ਤੋਂ ਜਿਹੜਾ ਚੈੱਕ ਕੀਤਾ ਜਾਂਦਾ ਹੈ ਕਿ ਅਗਰ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਉਹਦਾ ਚਲਾਨ ਕੀਤਾ ਜਾਏਗਾ। ਹੁਣ ਤੱਕ ਚਾਰ ਲੋਕ ਜਿਹੜੇ ਨੇ ਉਹਨਾਂ ਦੇ ਚਲਾਨ ਪੁਲਿਸ ਵੱਲੋਂ ਕੀਤੇ ਗਏ ਨੇ। ਚਾਰ ਲੋਕ ਜਿਹੜੇ ਨੇ ਉਹ ਪੁਲਿਸ ਦੇ ਕਾਬੂ ਆਏ ਨੇ।
ਇੱਥੇ ਦੀਪਕ ਸਰ ਦੀ ਟੀਮ ਵੱਲੋਂ ਜਿਹੜਾ ਨਾਕਾ ਲਗਾਇਆ ਗਿਆ, ਚੈੱਕ ਕੀਤਾ ਜਾ ਰਿਹਾ, ਰੈਂਡਮਲੀ ਹਰ ਗੱਡੀ ਨੂੰ ਜਿਹੜਾ ਰੋਕਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ ਹੈ। ਕੋਈ ਵੀ ਅਗਰ ਡਰਿੰਕ ਐਂਡ ਡਰਾਈਵ ਦੇ ਵਿੱਚ ਪਾਇਆ ਜਾਂਦਾ ਹੈ, ਅਗਰ ਕਿਸੇ ਨੇ ਡਰਿੰਕ ਕੀਤੀ ਹੋਈ ਹੈ ਤਾਂ ਉਹਦਾ ਜਿਹੜਾ ਚਲਾਨ ਵੀ ਕੱਟਿਆ ਜਾ ਰਿਹਾ ਹੈ ਔਰ ਅਵੇਅਰ ਵੀ ਕੀਤਾ ਜਾ ਰਿਹਾ। ਸਾਡੇ ਨਾਲ ਦੀਪਕ ਸ਼ਰਮਾ ਜੀ ਨੇ, ਗੱਲਬਾਤ ਕਰ ਲੈਂਦੇ ਆ। ਸਰ, ਡਰਿੰਕ ਐਂਡ ਡਰਾਈਵ ਦਾ ਜਿਹੜਾ ਨਾਕਾ ਲਗਾਇਆ ਹੈ, ਬਹੁਤ ਸਾਰੇ ਆਪਾਂ ਲੋਕ ਦੇਖਦੇ ਆ ਸਰੂਰ ਦੇ ਸ਼ੌਕੀਨ ਹੁੰਦੇ ਆ ਸ਼ਾਮ ਦੇ ਸਮੇਂ, ਤਾਂ ਹੁਣ ਤੱਕ ਕਿੰਨੇ ਕੁ ਲੋਕ ਜਿਹੜੇ ਨੇ ਆਪਾਂ ਚੈੱਕ ਕੀਤੇ ਹੈ?
ਇਹ ਸਾਡੇ ਨਾ ਮਾਨਯੋਗ ਕਮਿਸ਼ਨਰ ਪੁਲਿਸ Ludhiana ਵੱਲੋਂ ਨਾ ਡਰਿੰਕ ਐਂਡ ਡਰਾਈਵ ਦੇ ਨਾਕੇ ਲੱਗਦੇ ਨੇ, 8 ਜ਼ੋਨ ਨੇ ਹਫਤੇ ਵਿੱਚ 3 ਵਾਰ ਨਾਕੇ ਲੱਗਦੇ ਨੇ, ਬੁੱਧਵਾਰ, ਸ਼ੁੱਕਰਵਾਰ ਤੇ ਸੈਚਰਡੇ।
ਜੀ।
Ludhiana ਦੇ ਹਰ ਇੱਕ ਪੁਆਇੰਟ ਤੇ ਬਦਲ ਕੇ ਨਾਕਾ ਲੱਗਦਾ, ਸਰਪ੍ਰਾਈਜ਼ ਨਾਕੇ ਹੁੰਦੇ ਨੇ, ਇਹ ਨਹੀਂ ਵੀ ਇੱਕ ਜਗ੍ਹਾ ਲੱਗਦੇ ਨੇ। ਜਿਹੜੇ ਨਾਕੇ ਲੱਗਦੇ ਨੇ ਉਹਦੇ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ, ਇਹਨਾਂ ਦੇ ਚਲਾਨ ਕੀਤੇ ਜਾਂਦੇ ਨੇ। ਜੇ ਜ਼ਿਆਦਾ ਮਤਲਬ ਅਲਕੋਹਲ ਹੁੰਦੀ ਉਹਦੀ ਗੱਡੀ ਇੰਪਾਊਂਡ ਕਰ ਦਿੰਦੇ ਆ। ਹੁਣ ਅਸੀਂ ਖੜ੍ਹੇ ਹਾਂ 8 ਵਜੇ ਤੋਂ ਲੈ ਕੇ 6 ਚਲਾਨ ਤਾਂ ਅਸੀਂ ਕਰ ਚੁੱਕੇ ਹਾਂ, ਬਾਕੀ ਕਰ ਰਹੇ ਹਾਂ। 11 ਵਜੇ ਤੱਕ ਸਾਡੀ ਨਾਕਾਬੰਦੀ ਹੈ। ਅਸੀਂ ਪਹਿਲਾਂ ਵੀ ਚੈਨਲ ਦੇ ਥਰੂ, ਅਖਬਾਰ ਦੇ ਥਰੂ ਰਿਕੁਐਸਟ ਕੀਤੀ ਸੀ ਸਾਰਿਆਂ ਨੂੰ ਬਈ ਮੌਸਮ ਸਰਦੀਆਂ ਦਾ ਆ ਗਿਆ, ਜੇ ਤੁਹਾਡਾ ਡਰਿੰਕ ਕਰਨ ਨੂੰ ਦਿਲ ਕਰਦਾ ਤਾਂ ਤੁਸੀਂ ਆਪਣੀ ਘਰੇ ਬਹਿ ਕੇ ਕਰੋ, ਜਾਂ ਕਿਤੇ ਫੰਕਸ਼ਨ ਜਾਣਾ ਆਪਣਾ ਨਾਲ ਡਰਾਈਵਰ ਲੈ ਕੇ ਜਾਓ। ਤੁਹਾਡੀ ਮਾੜੀ ਜਿਹੀ ਗਲਤੀ ਦੂਸਰੇ ਦੇ ਪਰਿਵਾਰ ਨੂੰ ਖਤਰੇ 'ਚ ਪਾ ਸਕਦੀ ਹੈ। ਇਸ ਕਰਕੇ ਅਸੀਂ ਤੁਹਾਡੇ ਥਰੂ ਫਿਰ ਬੇਨਤੀ ਕਰਦੇ ਹਾਂ, ਡਰਿੰਕ ਐਂਡ ਡਰਾਈਵ ਪਲੀਜ਼ ਨਾ ਕਰੋ। ਜੇ ਤੁਸੀਂ ਡਰਿੰਕ ਕਰਨੀ ਆ, ਨਹੀਂ ਰਹਿ ਸਕਦੇ ਤਾਂ ਆਪਣਾ ਪ੍ਰਾਈਵੇਟ ਡਰਾਈਵਰ ਨਾਲ ਰੱਖੋ, ਜਾਂ ਕਿ ਤੁਹਾਨੂੰ ਜਿੱਥੇ ਤੁਸੀਂ ਡਰਿੰਕ ਕਰਨੀ ਉੱਥੇ ਘਰੇ ਤੁਹਾਨੂੰ ਛੱਡ ਦੇਵੇ, ਕਿਸੇ ਦੀ ਜਾਨ ਮਾਲ ਨੂੰ ਖਤਰਾ ਨਾ ਹੋਵੇ। Thank.
ਬਿਲਕੁਲ। ਅੱਛਾ ਦੀਪਕ ਸਰ, ਇਹ ਵੀ ਦੇਖਣ ਨੂੰ ਕਈ ਵਾਰ ਆਉਂਦਾ ਹੈਗਾ, ਕਈ ਲੋਕ ਜਿਹੜੇ ਨੇ ਸਪੈਸ਼ਲੀ ਡਰਿੰਕ ਐਂਡ ਡਰਾਈਵ ਤਾਂ ਕਰਦੇ ਹੀ ਕਰਦੇ, ਨਾਲ ਉਹ ਪਰਿਵਾਰ ਨੂੰ ਵੀ ਲੈ ਕੇ ਚੱਲਦੇ ਆ। ਬਹੁਤ ਸਾਰੇ ਲੋਕ ਇਦਾਂ ਦੇ ਵੀ ਦੇਖਣ ਨੂੰ ਮਿਲਦੇ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਆਪਣੀ ਜਾਨ ਤਾਂ ਖਤਰੇ 'ਚ ਪਾਉਂਦੇ ਆ, ਪਰਿਵਾਰ ਦੀ ਵੀ ਜਾਨ ਕਿਤੇ ਨਾ ਕਿਤੇ ਖਤਰੇ 'ਚ ਆ ਜਾਂਦੀ ਹੈ।
ਇਹ ਤੁਹਾਨੂੰ ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਆ, ਇਹ ਜਦੋਂ ਨਾ ਕਿਤੇ ਫੰਕਸ਼ਨ ਜਾਂਦੇ ਨੇ, ਉਹ ਜਿਹਨੂੰ ਪੰਜਾਬੀ ਵਿੱਚ ਕਹਿੰਦੇ ਫ੍ਰੀ ਦੀ ਸਮਝ ਕੇ ਅਗਲਾ ਪੀ ਲੈਂਦਾ, ਉਹ ਉਦੋਂ ਦਾ ਪੀ ਲੈਂਦਾ ਜਦੋਂ ਆਪਣੀ ਜਾਨ ਜਦੋਂ ਕਿਸੇ ਹਿੱਟ ਐਂਡ ਰਨ ਕਰਦਾ, ਚਾਹੇ ਗਲਤੀ ਕਿਸੇ ਦੀ ਹੋਵੇ, ਮੌਕੇ 'ਤੇ ਅਗਲਾ ਕਹਿੰਦਾ ਜੀ ਇਹਦਾ ਮੁਲਾਹਜ਼ਾ ਕਰਾਓ, ਸ਼ਰਾਬ ਇਹਦੀ ਪੀਤੀ, ਇਹਦੀ ਗਲਤੀ ਆ। ਕਸੂਰ ਚਾਹੇ ਦੂਸਰੇ ਦਾ ਹੋਵੇ, ਗਲਤੀ ਉਹਨੂੰ ਹਰਜਾਨਾ ਭੁਗਤਣਾ ਪੈਂਦਾ। ਉਹ ਆਪਣੀ ਜਾਨ ਖਤਰੇ 'ਚ ਪਾਉਂਦਾ, ਨਾਲ ਬੱਚਿਆਂ ਦੀ ਪਾਉਂਦਾ। ਸਾਡੀ ਫਿਰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਜਿਹੜੀ ਸ਼ਰਾਬ ਆ ਪਲੀਜ਼ ਨਾ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਆਪਣੀ ਅਤੇ ਆਪਣੇ ਪਰਿਵਾਰ ਨੂੰ ਦੇਖੋ। ਹੁਣ ਇੱਕ ਮਜ਼ਦੂਰ ਬੰਦਾ ਕੰਮ 'ਤੇ ਜਾ ਰਿਹਾ, ਕੰਮ ਤੋਂ ਆ ਰਿਹਾ, ਉਹਦੇ ਘਰ ਦੇ 4 ਬੱਚੇ ਖਾਣਾ ਖਾਣ ਵਾਲੇ ਬੈਠੇ ਨੇ। ਹੁਣ ਜਿਹਨੇ ਡਰਿੰਕ ਕੀਤੀ ਹੈ ਉਹਨੇ ਪੁਲਿਸ ਨੂੰ ਦੇ ਕੇ ਗੱਡੀ ਭਜਾ ਲਈ, ਉਹ ਗਲਤੀ ਨਾਲ ਉਹਦੇ ਉੱਤੇ ਚੜ੍ਹ ਗਿਆ, ਉਹ ਮਰ ਗਿਆ। ਉਹ ਨਹੀਂ ਮਰਿਆ, ਉਹਦੇ ਪਰਿਵਾਰ ਦੇ ਨਾਲ 4 ਜੀ ਮਰ ਗਏ, ਜਿਹੜਾ ਕਮਾਉਣ ਵਾਲਾ।
ਐਲਕੋਹਲ ਮੀਟਰ ਦੇ ਵਿੱਚ ਸਰ ਕਿਸ ਤਰ੍ਹਾਂ ਰੀਡਿੰਗ ਜਿਹੜੀ ਹੈ ਕਿੰਨੀ ਆਉਣੀ ਚਾਹੀਦੀ ਹੈ? ਸੇਫ ਜ਼ੀਰੋ ਹੈ ਜਾਂ ਕਿੰਨੀ ਮੈਕਸਿਮਮ ਜਾਂ ਮਿਨੀਮਮ ਰੀਡਿੰਗ ਹੁੰਦੀ ਹੈ ਇਹਦੀ?
ਇਹਦੇ ਵਿੱਚ ਕੀ ਹੁੰਦਾ ਨਾ, ਐਲਕੋਮੀਟਰ ਹੁੰਦਾ ਜਿਹੜਾ 30 ਪਲੱਸ ਆ ਜਾਵੇ, 30 ਪਲੱਸ, ਜਿਵੇਂ ਹੁਣ ਕਹਿੰਦੇ ਮੰਨ ਲਓ ਮਾਰਨਿੰਗ ਟਾਈਮ ਜਾਂ ਦੁਪਹਿਰੇ ਮਤਲਬ ਬੀਅਰ ਪੀਤੀ ਆ, 15% ਆ ਗਈ, 20% ਆ ਗਈ, ਉਹ ਕਹਿੰਦਾ ਜੀ ਮੇਰੇ ਸਵੇਰੇ ਪੀਤੀ ਸੀ, ਮੈਂ ਤਾਂ ਹੁਣ ਸ਼ਾਮ ਨੂੰ ਪੀਤੀ ਨਹੀਂ। 30 ਤੋਂ ਥੱਲੇ ਅਸੀਂ ਕੁਝ ਨਹੀਂ ਕਹਿੰਦੇ, 30 ਪਲੱਸ ਆ ਗਿਆ ਫਿਰ ਉਹਦਾ ਚਲਾਨ ਆ।
ਅੱਛਾ, 30 ਪਲੱਸ ਅਗਰ ਆਂਦਾ ਤਾਂ ਫਿਰ ਉਹਦਾ ਚਲਾਨ ਹੁੰਦਾ। ਇਹ ਕਿੰਨੇ ਦਾ ਚਲਾਨ ਹੁੰਦਾ? ਕੋਈ ਅਮਾਉਂਟ ਇਹਦੀ ਫਿਕਸ ਹੈਗੀ ਹੈ?
ਇਹਦਾ ਜੀ 5000 ਦਾ ਫਾਈਨ ਆ, 5000 ਰੁਪਏ ਦਾ ਫਾਈਨ ਆ ਇਹਦਾ। ਜੇ ਦੁਬਾਰਾ ਜਿਵੇਂ ਅੱਜ ਕਿਸੇ ਦਾ ਚਲਾਨ ਅਸੀਂ ਕਰਤਾ, ਉਹਦਾ 5000 ਰੁਪਏ ਫਾਈਨ ਆ, ਉਹ ਅਗਲੇ ਨੈਕਸਟ ਵੀਕ ਉਹ ਫੇਰ ਫੜਿਆ ਜਾਂਦਾ, ਉਹਦਾ ਆਟੋਮੈਟਿਕਲੀ 10,000 ਹੋ ਜਾਣਾ। ਉਹ ਡਬਲ ਹੋ ਜਾਣਾ।
ਅਗਰ ਕੋਈ ਦੋ ਵਾਰ ਡਰਿੰਕ ਐਂਡ ਡਰਾਈਵ 'ਚ ਫੜਿਆ ਜਾਂਦਾ ਤਾਂ ਉਹਦਾ ਡਬਲ ਚਲਾਨ?
ਡਬਲ ਚਲਾਨ। ਕੋਈ ਵੀ ਅਫੈਂਸ, ਡਰਿੰਕ ਐਂਡ ਡਰਾਈਵ ਨਹੀਂ, ਬਟ ਕੋਈ ਵੀ, ਜੇ ਤੁਸੀਂ ਸਪੋਜ਼ ਕਰੋ ਨੰਬਰ ਪਲੇਟ ਆ ਜਾਂ ਕੋਈ ਵੀ ਗਲਤੀ ਕਰਦੇ ਹੋ, ਰੋਂਗ ਪਾਰਕਿੰਗ, ਉਹਦਾ ਡਬਲ ਹੋ ਜਾਣਾ। ਜਿੰਨੇ ਵਾਰੀ ਉਹ ਗਲਤੀ ਕਰੇਗਾ ਉਹਦਾ ਡਬਲ ਚਲਾਨ ਹੋ ਜਾਣਾ।
ਔਰ ਲੱਗਦਾ ਕਿ ਤੁਹਾਡੀ ਇਸ ਮੁਹਿੰਮ ਦੇ ਨਾਲ ਥੋੜਾ ਸੁਧਾਰ ਦਿਖ ਰਿਹਾ ਹੈ?
ਥੋੜਾ ਕੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਪੂਰੇ ਪੰਜਾਬ 'ਚ ਇੰਨੇ ਚਲਾਨ ਨਹੀਂ ਡਰਿੰਕ ਐਂਡ ਡਰਾਈਵ ਦੇ ਜਿੰਨੇ ਕਿ Ludhiana ਕਮਿਸ਼ਨਰੇਟ Ludhiana ਦੇ ਵਿੱਚ ਹੋ ਰਹੇ ਨੇ।
ਬਿਲਕੁਲ, ਇਹ ਸਾਰੀ ਸਰਪ੍ਰਾਈਜ਼ ਹੀ ਰਹੇਗੀ ਹਮੇਸ਼ਾ?
ਬਿਲਕੁਲ ਜੀ ਬਿਲਕੁਲ। ਇਹ ਤਾਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਬਹੁਤ ਵਧੀਆ ਕੀਤਾ ਉਪਰਾਲਾ ਜਿਹਨੂੰ ਕਹਿੰਦੇ ਨੇ। ਲੋਕਾਂ ਨੂੰ ਸ਼ਹਿਰ 'ਚ ਡਰ ਬਣਿਆ ਹੋਇਆ, ਬਹੁਤ ਲੋਕ ਸੁਧਰੇ ਨੇ, ਨਹੀਂ ਤਾਂ 7 ਵਜੇ ਤੋਂ ਬਾਅਦ ਸ਼ਰਾਬੀਆਂ ਨੇ ਤੇ ਹਿੱਟ ਐਂਡ ਰਨ the accident ਇੰਨੇ ਕਰ ਦਿੰਦੇ ਨੇ।
Ludhiana, thank you sir. Ludhiana safe hand ਦੇ ਵਿੱਚ ਹੈ ਔਰ ਜਿੱਦਾਂ ਖੁਦ ਆਈਪੀਐਸ ਔਰ Ludhiana ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀਆਂ ਹਦਾਇਤਾਂ ਨੇ ਕਿ ਇੱਕ ਤਾਂ ਸਰਪ੍ਰਾਈਜ਼ ਚੈਕਿੰਗ ਹੋਏਗੀ, ਦੱਸਿਆ ਨਹੀਂ ਜਾਏਗਾ ਕਿ ਕਿਹੜੇ ਚੌਂਕ ਦੇ ਵਿੱਚ ਨਾਕਾ ਲਗਾਇਆ, ਔਰ ਦੂਸਰਾ ਇਹਦੀ ਟਾਈਮਿੰਗ ਜਿਹੜੀ ਹੈ ਉਹ 3 ਤੋਂ 4 ਘੰਟਿਆਂ ਦੀ ਟਾਈਮਿੰਗ ਹੈਗੀ ਆ। 8 ਵਜੇ ਤੋਂ ਲੈ ਕੇ ਰਾਤੀ 11, 11:30 ਵਜੇ ਤੱਕ ਇਹ ਨਾਕੇ ਜਿਹੜੇ ਨੇ ਲੱਗੇ ਰਹਿਣਗੇ। ਅਗਰ ਕੋਈ ਵੀ ਡਰਿੰਕ ਐਂਡ ਡਰਾਈਵ ਕਰਦਾ ਹੈ ਤਾਂ ਉਹਦਾ ਮੋਟਾ ਚਲਾਨ ਤਾਂ ਹੋਏਗਾ ਹੀ, ਔਰ ਅਗਰ ਦੂਸਰੀ ਵਾਰ ਪਕੜਿਆ ਜਾਂਦਾ ਹੈ ਤਾਂ ਉਹਨੂੰ ਘੱਟੋ ਘੱਟ 10,000 ਰੁਪਏ ਦਾ ਜਿਹੜਾ ਹੈ ਉਹ ਫਾਈਨ ਕੀਤਾ ਜਾਏਗਾ। ਫਿਲਹਾਲ ਚੈਕਿੰਗ ਲਗਾਤਾਰ ਬਦਸਤੂਰ ਜਾਰੀ ਹੈਗੀ ਹੈ ਔਰ ਅਗਰ ਪਰਿਵਾਰ ਦੇ ਨਾਲ ਵੀ ਹੈ ਤਾਂ ਵੀ ਜਿਹੜਾ ਹੈ ਚੈਕਿੰਗ ਕੀਤੀ ਜਾ ਰਹੀ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ ਸਾਡਾ ਕੰਮ ਚਲਾਨ ਕਰਨਾ ਨਹੀਂ ਬਲਕਿ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਤੁਸੀਂ ਆਪਣੀ ਔਰ ਲੋਕਾਂ ਦੀ ਜਾਨ ਜਿਹੜੀ ਹੈ ਉਹ ਖਤਰੇ ਦੇ ਵਿੱਚ ਨਾ ਪਾਓ। ਪਰ ਜਿਸ ਤਰ੍ਹਾਂ ਖੁਦ ਦੀਪਕ ਸਰ ਨੇ ਅਪੀਲ ਕੀਤੀ ਹੈ, ਅਵੇਅਰ ਕੀਤਾ ਹੈ, ਉਸੇ ਤਰ੍ਹਾਂ ਨਾਲ ਅਸੀਂ ਵੀ ਤੁਹਾਨੂੰ ਜਿਹੜੀ ਹੈ ਅਪੀਲ ਕਰਨਾ ਚਾਹਾਂਗੇ ਕਿ ਡਰਿੰਕ ਕਰਕੇ ਜਿਹੜੀ ਗੱਡੀ ਚਲਾਉਣ ਦੇ ਨਾਲ ਜਿੱਥੇ ਤੁਹਾਡੀ ਆਪਣੀ ਜਾਨ ਖਤਰੇ 'ਚ ਪੈਂਦੀ ਹੈ, ਉੱਥੇ ਹੀ ਸੜਕ ਤੇ ਹੋਰ ਜਿਹੜੇ ਲੋਕ ਚੱਲਦੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਖਤਰਾ ਹੁੰਦਾ ਹੈ, ਕਿਉਂਕਿ ਤੁਹਾਡੇ ਵੱਲੋਂ ਕੀਤਾ ਗਿਆ ਐਕਸੀਡੈਂਟ ਜਿਹੜਾ ਉਹ ਦੂਸਰੇ ਲਈ ਭਾਰੀ ਪੈ ਜਾਂਦਾ ਹੈਗਾ ਔਰ ਕਸੂਰ ਵੀ ਜਿਹੜਾ ਫਿਰ ਉਹ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੇ ਦਾ ਹੀ ਨਿਕਲਦਾ। ਸੋ ਆਪਣੀ ਅਤੇ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਨਾ ਪਾਓ ਔਰ ਸੇਫ ਡਰਾਈਵ ਕਰੋ, ਡਰਿੰਕ ਐਂਡ ਡਰਾਈਵ ਨਾ ਕਰੋ।